ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਦਿਨ ਐਤਵਾਰ ਦਾ ਤੇ ਸਵੇਰੇ ਆਪਾਂ ਨਾ ਬਾਜ਼ਾਰ ਚਲੇ ਗਏ ਸੀ, ਕੋਈ ਕੰਮ ਸੀਗਾ। ਤੇ ਉਸ ਤੋਂ ਮਗਰੋਂ ਦੁਪਹਿਰ ਦੀ ਚਾਹ ਬਣਾਉਣ ਲੱਗਿਆਂ ਨਾ ਮੈਂ ਮੈਟ ਬਾਹਰ ਧਰ ਗਈ ਸੀ ਪਾਣੀ ਪਾ ਕੇ ਤੇ ਉੱਤੇ ਸਰਫ ਜਿਹਾ ਪਾ ਕੇ, ਕਿਉਂਕਿ ਇਸ ਤੇ ਨਾ ਤੇ ਬੁਰਸ਼ ਵੱਜਦਾ ਤੇ ਨਾ ਹੀ ਇਹ ਮਤਲਬ ਡੰਡੇ ਨਾਲ ਧੁਪਦਾ, ਕਿਉਂਕਿ ਇਹਦੇ ਥੱਲੇ ਪਲਾਸਟਿਕ ਲੱਗੀ ਹੈ ਤੇ ਜੇ ਬੁਰਸ਼ ਮਾਰੋ ਤੇ ਉੱਤੇ ਉਹ ਲੂਈ ਜਿਹੀ ਖਰਾਬ ਹੁੰਦੀ ਹੈ। ਇਸ ਲਈ ਉੱਧਰ ਮੈਂ ਦੁਪਹਿਰ ਦੀ ਚਾਹ ਧਰੀ ਸੀ ਤੇ ਮੈਂ ਕਿਹਾ ਚੱਲ ਆਪਾਂ ਨਾ ਇਹਨੂੰ ਪਾਣੀ ਨਾਲ ਗਿੱਲਾ ਕਰਕੇ ਉੱਤੇ ਥੋੜ੍ਹਾ ਥੋੜ੍ਹਾ ਨਾ ਸਰਫ ਪਾ ਜਾਂਦੇ ਹਾਂ, ਕਿਉਂਕਿ ਜੇ ਬਰਸ਼ ਮਾਰੀਏ ਫਿਰ ਸਾਰਾ ਖਰਾਬ ਹੋ ਜਾਣਾ, ਫਿਰ ਇਹ ਵਧੀਆ ਨਹੀਂ ਲੱਗਣਾ ਹੈਗਾ। ਤੇ ਇਹਨੂੰ ਮੈਂ ਜਦੋਂ ਵੀ ਧੋਨੀ ਆ, ਤਕਰੀਬਨ ਨਾ ਅੱਧਾ ਕੁ ਘੰਟਾ ਇਹਨੂੰ ਮੈਂ ਪਹਿਲਾਂ ਪਾਣੀ ਪਾ ਕੇ, ਸਰਫ ਪਾ ਕੇ ਭਿਉਣਾ ਧਰ ਦਿੰਦੇ ਹਾਂ। ਉੱਤੇ ਹਲਕਾ ਹਲਕਾ ਵਾਈਪਰ ਮਾਰ ਦਾਂਗੇ ਤਾਂ ਜੋ ਸਾਰਿਆਂ 'ਚ, ਸਾਰੇ ਮੈਟ ਤੇ ਸਰਫ ਹੋ ਜਾਏਗੀ ਤੇ ਮਤਲਬ ਮੈਲ ਜਿਹੀ ਇਹਦੀ ਜਾਂ ਮਿੱਟੀ ਜਿਹੀ ਹੁੰਦੀ ਹੈ ਉੱਤੇ ਉਗਲ ਕੇ ਆ ਜਾਂਦੀ ਹੈ, ਫਿਰ ਪਾਣੀ ਨਾਲ ਜਦੋਂ ਧੋਵਾਂਗੇ ਫਿਰ ਸਾਫ਼ ਹੋ ਜਾਏਗੀ। ਤੇ ਗਰਮੀ ਬਹੁਤ ਜ਼ਿਆਦਾ ਸੀਗਾ, 3 ਕੁ ਵਜੇ ਦਾ ਟਾਈਮ ਸੀਗਾ, ਪਰ ਆਪਾਂ ਇਹਨੂੰ ਐਵੇਂ ਹੀ ਰੱਖ ਜਾਂਦੇ ਹਾਂ ਹੁਣ, ਬਾਅਦ ਚੋਂ ਧੋਵਾਂਗੇ ਇਹਨੂੰ। ਤੇ ਚਾਹ ਚੂਹ ਪੀ ਕੇ ਆਪਾਂ ਕੱਪੜੇ ਅੱਜ ਤਹਿ ਲਾ ਲਏ। ਕੁਛ ਸਵੇਰੇ ਸਵੇਰੇ ਧੋਤੇ ਸੀ, ਉਹ ਵੀ ਸੀਗੇ, ਫਿਰ ਕੁਛ ਜਿਹੜੇ ਬਾਜ਼ਾਰ ਚਲੇ ਗਏ, ਆਣ ਕੇ ਲਾਹੇ ਬੱਚਿਆਂ ਨੇ, ਉਹ ਵੀ ਧੋਤੇ ਸੀਗੇ, ਸੁੱਕ ਗਏ ਸੀਗੇ। ਮੈਂ ਕਿਹਾ ਚਲੋ ਨਾਲੇ ਨਾ ਅੰਦਰ ਬਹਿ ਕੇ ਏਸੀ ਥੱਲੇ ਮਤਲਬ ਅੰਦਰ ਕੱਪੜੇ ਜੋੜ ਲੈਂਦੇ ਹਾਂ, ਕਿਉਂਕਿ ਬਾਹਰ ਤੇ ਬਹਿਣ ਦਾ ਕੋਈ ਹਾਲ ਨਹੀਂ ਹੈਗਾ। ਬਾਹਰ ਨਾ ਹਵਾ ਚੱਲਦੀ ਵੀ ਹੈ ਤੇ ਪਰ ਉਹ ਐਂ ਲੱਗਦਾ ਜਿਵੇਂ ਆਪਾਂ ਨੂੰ ਨਾ ਮਹਿਸੂਸ ਨਹੀਂ ਹੁੰਦੀ ਹੈਗੀ, ਜਿਵੇਂ ਸਕਿਨ ਤੇ ਵੀ ਤੇਲ ਤੇਲ ਜਿਹਾ ਛੱਡਦੀ ਹੈ, ਅਜੀਬ ਜਿਹੀ ਟਾਈਪ ਦੀ ਹੈ, ਹੁੰਮਸ ਜਿਹੀ ਵਾਲੀ ਹਵਾ ਚੱਲਦੀ ਹੈ। ਕਿ ਚਲੋ ਨਾਲੇ ਹੁਣ ਆਪਾਂ ਅੰਦਰ ਬਹਿ ਕੇ ਘੜੀ ਕੁ ਪਸੀਨਾ ਸੁਕਾ ਲੈਂਦੇ ਹਾਂ ਤੇ ਨਾਲੇ ਕੱਪੜੇ ਜੋੜ ਲੈਂਦੇ ਹਾਂ। ਕੁਛ ਜੋੜ ਲਾਂਗੇ ਤੇ ਪ੍ਰੈਸ ਕਰਨ ਵਾਲੇ ਵੀ ਨਾ ਵੈਸੇ ਅੱਜ ਮੈਂ ਜੋੜ ਕੇ ਰੱਖ ਦਾਂਗੀ, ਕੱਲ੍ਹ ਨੂੰ ਪ੍ਰੈਸ ਕਰਾਂਗੀ, ਕਿਉਂਕਿ ਹੁਣ ਲਾਈਟ ਮੋਟਰ ਵਾਲੀ ਚੱਲਦੀ ਹੈ, ਫੁੱਲ ਲਾਈਟ ਤੇ ਫਿਰ ਪ੍ਰੈਸ ਨਹੀਂ ਲਾਈ ਦੀ ਹੈਗੀ, ਮਸਾਂ ਏਸੀ ਹੀ ਚੱਲਦੇ ਨੇ। ਤੇ ਇੱਧਰ ਆਪਾਂ ਕੱਪੜੇ ਜੋੜ ਕੇ ਰੱਖ ਲਏ ਸੀਗੇ, ਵਰਦੀਆਂ ਅਲੱਗ ਰੱਖ ਲਈਆਂ ਸੀਗੀਆਂ, ਪੱਗ, ਬੇਸ, ਹਰ ਚੀਜ਼ ਪੱਗ ਦੇ ਵਿੱਚ ਹੀ ਰੱਖਤੀ ਸੀ। ਘਰ 'ਚ ਡੇਲੀ ਪਾਉਣ ਵਾਲੇ ਉਹ ਵੀ ਅਲੱਗ ਰੱਖਤੇ ਸੀਗੇ ਤੇ ਰੁਮਾਲ ਵਗੈਰਾ ਹਰ ਚੀਜ਼, ਬੱਚਿਆਂ ਦੇ ਕਛਹਿਰੇ, ਬਨੈਣਾਂ, ਸਭ ਚੀਜ਼ ਅਲੱਗ ਰੱਖ ਦਈ ਦੀ, ਜਿਵੇਂ ਜਿਵੇਂ ਫਿਰ ਪਾਣੀ ਹੁੰਦੀ ਉਹਨਾਂ ਨੂੰ ਆਸਾਨੀ ਨਾਲ ਮਿਲ ਜਾਂਦੀ ਹੈ। ਤੇ ਉਸ ਤੋਂ ਮਗਰੋਂ ਆਪਾਂ ਸ਼ੂਜ਼ ਨਾ ਧੋਤੇ ਸੀਗੇ ਤੇ ਧੋ ਕੇ ਮੈਂ ਨਾ ਦਾਬੜੇ 'ਚ ਹੀ ਰੱਖ ਤੇ ਸੀ, ਕਿਉਂਕਿ ਨਿੱਕੇ ਨਿੱਕੇ ਨਾ ਬਾਹਰਲੇ ਪਾਸੇ ਛਿਪਕਲੀ ਦੇ ਬੱਚੇ ਲੱਗੇ ਫਿਰਦੇ ਨੇ, ਪਤਾ ਨਹੀਂ ਫਿਰ ਮਤਲਬ ਟੈਨਸ਼ਨ ਜਿਹੀ ਰਹਿੰਦੀ ਐਵੇਂ ਕਿਤੇ ਵਿੱਚ ਨਾ ਵੜ ਜਾਣ। ਤੇ ਇਸ ਲਈ ਮੈਂ ਦਾਬੜੇ 'ਚ ਰੱਖ ਕੇ ਤੇ ਮੰਜੀ ਦੇ ਉੱਤੇ ਰੱਖਤੇ ਸੀ ਪੈਨ ਤੇ। ਥੱਲੇ ਰੱਖਣ ਨੂੰ ਹੁਣ ਕੋਈ ਜੀਅ ਨਹੀਂ ਕਰਦਾ ਚੀਜ਼ ਨੂੰ, ਇਹੋ ਜਿਹਾ ਮੌਸਮ ਹੈ। ਚਲੋ ਇਹ ਵੀ ਆਪਣੀ ਸੇਫਟੀ ਕਰਨੀ ਚਾਹੀਦੀ ਹੈ। ਤੇ ਇੱਧਰ ਮੈਟ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਚੰਗੀ ਤਰ੍ਹਾਂ ਵਾਈਪਰ ਮਾਰ ਦਾਂਗੇ ਇੱਕ ਵਾਰੀ, ਮੈਲ ਜਿਹੀ ਫਿਰ ਉਹਦੀ ਸਾਰੀ ਨਿਕਲ ਜੇਗੀ। ਦੂਸਰੇ ਜਿਹੜੇ ਮੈਟ ਹੁੰਦੇ ਨੇ, ਉਹਨਾਂ ਦਾ ਇਹ ਹੁੰਦਾ ਕਿ ਚਲੋ ਟੱਬ 'ਚ ਭਿਉਂ ਕੇ ਨਾ ਤੇ ਆਪਣੀ ਲੱਤਾਂ ਮਾਰ ਕੇ ਧੋ ਲਈਦੇ ਨੇ ਜਾਂ ਡੰਡੇ ਨਾਲ ਧੋ ਲਈਦੇ ਨੇ। ਮਸ਼ੀਨ 'ਚ ਵੈਸੇ ਜ਼ਿਆਦਾ ਕਰਕੇ ਨਹੀਂ ਧੋਈਦੇ, ਕਿਉਂਕਿ ਉਹਨਾਂ ਨੂੰ ਜਿਵੇਂ ਫੁੰਮਣ ਲੱਗੇ ਹੁੰਦੇ ਨੇ, ਇਹੋ ਜਿਹੀਆਂ ਚੀਜ਼ਾਂ ਨਾ ਫਿਰ ਖਰਾਬ ਹੋ ਜਾਂਦੀਆਂ ਨੇ, ਉੱਤੋਂ ਧਾਗੇ ਜਿਹੇ ਚੁੱਕੇ ਜਾਂਦੇ ਨੇ ਉਹਨਾਂ ਦੇ, ਫਿਰ ਖਰਾਬ ਲੱਗਦੇ ਨੇ, ਸਹੀ ਜਿਹੇ ਨਹੀਂ ਲੱਗਦੇ ਹੈਗੇ। ਇਹ ਵੈਸੇ ਮੈਟ ਜ਼ਿਆਦਾ ਵਰਤਿਆ ਜਾਂਦਾ ਕਿਉਂਕਿ ਇਹਨੂੰ ਬੈੱਡਰੂਮ 'ਚ ਹੀ ਰੱਖਿਆ ਨਾ ਸ਼ੀਸ਼ੇ ਦੇ ਅੱਗੇ, ਤੇ ਇਹ ਜ਼ਿਆਦਾ ਵਰਤਿਆ ਜਾਂਦਾ। ਇਹਨੂੰ ਹਫ਼ਤੇ ਕੁ ਮਗਰੋਂ ਧੋ ਹੀ ਲਈਦਾ, ਪਰ ਧੋਂਦੀ ਮੈਂ ਐਵੇਂ ਹੀ ਆ ਕਿ ਜਿਵੇਂ ਪਹਿਲਾਂ ਥੋੜ੍ਹੀ ਜਿਹੀ ਸਰਫ ਪਾਣੀ ਪਾ ਕੇ ਭਿਉਂ ਕੇ ਰੱਖਤਾ, ਮਗਰੋਂ ਪਾਣੀ ਪਾਈ ਗਏ ਤੇ ਵਾਈਪਰ ਨਾਲ ਸਾਫ਼ ਕਰੀ ਗਏ। 2-3 ਦਿਨ ਹੋ ਗਏ ਨੇ ਧੋਣ ਕਰਦੀ ਪਈ ਸੀ, ਬਸ ਗਰਮੀ ਕਰਕੇ ਨਾ ਦਿਲ ਹੀ ਨਹੀਂ ਸੀ ਕਰਦਾ ਹੈਗਾ। ਪਰ ਅੱਜ ਮੈਂ ਕਿਹਾ ਚਲੋ ਹੁਣ ਚਾਹ ਬਣਾਉਂਦਿਆਂ ਬਣਾਉਂਦਿਆਂ ਭਿਉਂ ਜਾਂਦੇ ਹਾਂ। ਤੇ ਵੈਸੇ ਨਾ ਹੁਣ ਸ਼ਾਮ ਦਾ 5:30 ਦਾ ਟਾਈਮ ਸੀ, ਬਹੁਤ ਸੋਹਣੀ ਹਵਾ ਬਹੁਤ ਜ਼ਿਆਦਾ ਚੱਲਦੀ ਪਈ ਸੀ, ਆਪਣੇ ਆਪ ਨੂੰ ਹੀ ਮਹਿਸੂਸ ਨਹੀਂ ਸੀ ਹੋਣ ਡਈ ਕਿ ਹਵਾ ਚੱਲਦੀ ਹੈ, ਪਰ ਹਵਾ ਬਹੁਤ ਚੱਲਣ ਡਈ ਸੀ। ਮੈਟ ਧੋ ਕੇ ਹੁਣ ਇੱਧਰੋਂ ਸਾਰਾ ਵਿਹੜਾ ਵੀ ਧੋਣਾ ਪੈਣਾ ਇੱਕ ਵਾਰੀ। ਕਿਉਂਕਿ ਫਿਰ ਐਵੇਂ ਪਾਣੀ ਜੇ ਨਾਲ, ਸਰਫ ਜੇ ਨਾਲ ਨਾ ਮਿੱਟੀ ਵਿੱਚੋਂ ਮੈਟ ਦੇ ਚੋਂ ਬਹੁਤ ਜ਼ਿਆਦਾ ਨਿਕਲੀ, ਹਾਲੇ ਅੰਦਰ ਰਹਿੰਦਾ ਪਤਾ ਨਹੀਂ ਚੱਲਦਾ ਹੈਗਾ, ਜਦ ਕਿ ਬੱਚੇ ਅੰਦਰ ਚੱਪਲ ਲੈ ਕੇ ਵੀ ਨਹੀਂ ਜਾਂਦੇ ਹੈਗੇ, ਪਰ ਮਿੱਟੀ ਬਹੁਤ ਜ਼ਿਆਦਾ ਨਿਕਲੀ ਇਹਦੇ ਚੋਂ। ਇਸੇ ਕਰਕੇ ਫਿਰ ਮਗਰੋਂ ਨਾ ਵਿਹੜਾ ਵੀ ਧੋਣਾ ਪਏਗਾ। ਹੁਣ ਇੱਕ ਵਾਰੀ ਚੰਗੀ ਤਰ੍ਹਾਂ ਦਾਬੜੇ 'ਚ ਪਾਣੀ ਪਿਆ ਸੀ, ਮੈਂ ਕਿਹਾ ਸੁੱਟ ਕੇ ਸਾਰਾ ਹੀ ਸਾਫ਼ ਕਰ ਲੈਂਦੇ ਹਾਂ, ਵਿੱਚੋਂ ਮਿੱਟੀ ਵੀ ਨਿਕਲ ਜਾਏਗੀ ਤੇ ਸਰਫ ਵੀ ਨਿਕਲ ਜਾਏਗਾ। ਤੇ ਮਗਰੋਂ ਉਹਦੇ ਤੇ ਨਾ ਇੱਕ ਵਾਰੀ ਮੈਂ ਕਿਹਾ ਹੱਥ ਜਿਹਾ ਮਾਰ ਦਿੰਦੇ ਹਾਂ, ਇੱਕ ਅੱਧਾ ਕੋਈ ਵਾਲ ਹੁੰਦਾ ਚਿਪਕਿਆ ਰਹਿੰਦੇ ਨੇ ਇਹਦੇ ਚੋਂ ਨਾ, ਆਪ ਹੀ ਹੱਥ ਮਾਰ ਕੇ ਕੱਢਣੇ ਪੈਂਦੇ ਨੇ, ਚਿਪਕੇ ਜਿਹੇ ਰਹਿੰਦੇ ਨੇ।
ਸੰਡੇ ਨੂੰ ਤੇ ਨਾ ਮਤਲਬ ਜਿਹੜੇ ਪਾਸੇ ਵੇਖੋ ਵਾਲ ਹੀ ਵਾਲ ਹੋਏ ਹੁੰਦੇ ਨੇ। ਜਦੋਂ ਅਗਲੇ ਦਿਨ ਝਾੜੂ ਕੱਢੀਦਾ ਤੇ ਪਤਾ ਲੱਗਦਾ, ਕਿਉਂਕਿ ਬੱਚਿਆਂ ਨੇ ਸਿਰ ਧੋਤੇ ਹੁੰਦੇ ਨੇ ਨਾ। ਹਾਂਜੀ, ਜੇ ਵੀਡੀਓ ਵਧੀਆ ਲੱਗਦੀ ਨਾ, ਲਾਈਕ, ਸਬਸਕ੍ਰਾਈਬ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਉਸ ਤੋਂ ਮਗਰੋਂ ਨਾ ਆਪਾਂ ਅੱਜ ਪੂਰਨਮਾਸ਼ੀ ਸੀਗੀ ਤੇ ਪੂਰਨਮਾਸ਼ੀ ਕਰਕੇ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਸੀ ਤੇ ਬਣਾਈ ਆਪਾਂ ਥੋੜ੍ਹੀ ਜਿਹੀ ਹੋਈ ਸੀ, ਥੋੜ੍ਹੀ ਜਿਹੀ ਜਿਵੇਂ ਬਾਬਾ ਜੀ ਨੂੰ ਬਸ ਚੜ੍ਹਾਉਣ ਵਾਸਤੇ ਥੋੜ੍ਹੀ ਥੋੜ੍ਹੀ, ਜਿਵੇਂ ਆਪ ਮਗਰੋਂ ਲੈਣ ਵਾਸਤੇ, ਕਿਉਂਕਿ ਜ਼ਿਆਦਾ ਖਾਧੀ ਨਹੀਂ ਜਾਂਦੀ, ਫਿਰ ਪਈ ਰਹਿੰਦੀ ਐਵੇਂ ਫਰਿੱਜ ਵਿੱਚ। ਤੇ ਆਪਾਂ ਕਿਹਾ ਚੱਲ ਥੋੜ੍ਹੀ ਜਿਹੀ ਬਣਾਉਂਦੇ ਹਾਂ। ਪੂਰਨਮਾਸ਼ੀ ਤੇ ਨਾ ਅਸੀਂ ਕੜਾਹ ਪ੍ਰਸ਼ਾਦ ਦੇਗ ਜ਼ਰੂਰ ਬਣਾਈ ਦੀ ਹੈ। ਤੇ ਇੰਨੀ ਜ਼ਿਆਦਾ ਰਸੋਈ 'ਚ ਗਰਮੀ ਸੀ ਨਾ ਸ਼ਾਮ ਦੇ ਟਾਈਮ। ਅੱਧੀ ਕੁ ਕੌਲੀ ਬਸ ਮੈਂ ਘਿਓ ਪਾਇਆ ਤੇ ਅੱਧੀ ਕੁ ਕੌਲੀ ਹੋਈ ਆਟਾ ਪਾਇਆ ਸੀਗਾ। ਜਿੰਨਾ ਹੋ ਸਕੇ ਨਾ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣ ਲੱਗਿਆ ਨਾ ਆਪਣਾ ਮਤਲਬ ਮੂੰਹ ਕਵਰ ਕਰਕੇ ਰੱਖਿਆ ਕਰੋ ਤੇ ਨਾਮ ਜਪਿਆ ਕਰੋ, ਫਿਰ ਇਹ ਦੇਗ ਤਿਆਰ ਹੋ ਜਾਂਦੀ ਹੈ। ਤੇ ਅੱਜ ਇਹੀ ਗੱਲ ਹਰਵਿੰਦਰ ਵਾਰ-ਵਾਰ ਪੁੱਛਣ ਡਈ ਸੀ ਕਿ ਤੁਸੀਂ ਅੱਜ ਇੰਨੀ ਥੋੜ੍ਹੀ ਕਾਹਤੋਂ ਬਣਾਉਣ ਡੇ? ਮੈਂ ਕਿਹਾ ਕਿ ਚਲੋ ਗਰਮੀ ਹੈ, ਬਸ ਆਪਾਂ ਬਾਬਾ ਜੀ ਨੂੰ ਭੋਗ ਲਵਾਉਣਾ, ਇਸ ਲਈ ਮੈਂ ਚਲੋ ਥੋੜ੍ਹੀ ਬਣਾਈ ਹੈ। ਤੇ ਲੋ ਜੀ, ਆਪਾਂ ਖੰਡ ਪਾ ਕੇ, ਪਾਣੀ ਗਰਮ ਪਾ ਕੇ ਵਿੱਚ ਤੇ ਆਪਣੀ ਕੜਾਹ ਪ੍ਰਸ਼ਾਦ ਦੀ ਦੇਗ ਬਣ ਕੇ ਤਿਆਰ ਹੈ। ਤੇ ਆਪਾਂ ਕੱਢ ਲੈਂਦੇ ਹਾਂ ਦੂਜੇ ਭਾਂਡੇ ਵਿੱਚ ਕੱਢ ਕੇ। ਤੇ ਵੈਸੇ ਇਹਦੇ ਵਿੱਚ ਵੀ ਨਾ ਕੜਾਹੀ 'ਚ ਮੈਂ ਹਾਲੇ ਪਾਣੀ ਪਾ ਕੇ ਰੱਖ ਦਾਂਗੀ।